ਸੋ ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਮੁਕੱਦਸ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਵਿੱਚ ਜੁੜੇ ਬੈਠੇ ਹਾਂ। ਹੋ ਸਕਦਾ ਹੈ ਕਿ ਅੱਜ ਅਸੀਂ ਸਰੀਰ ਕਰਕੇ ਸਾਡੀ ਇੱਥੇ ਹਾਜ਼ਰੀ ਹੋਵੇ, ਮਨ ਹਾਜ਼ਰ ਨਾ ਹੋਵੇ। ਅਸੀਂ ਹਜ਼ੂਰੀ 'ਚ ਤੇ ਬੈਠੇ ਹੋਈਏ, ਪਰ ਸਾਡਾ ਮਨ ਇੱਥੇ ਨਾ ਹੋਵੇ। ਇਹ ਵੀ ਹੋ ਸਕਦਾ ਹੈ ਕਿ ਕੋਈ ਇੱਕ ਵਿਅਕਤੀ ਘਰ ਦੇ ਵਿੱਚ ਬੈਠਾ ਹੋਵੇ, ਉਹਦੇ ਤੱਕ ਸਿਰਫ ਇਹ ਆਵਾਜ਼ ਆ ਜਾ ਰਹੀ ਹੋਵੇ ਗੁਰੂ ਪਾਤਸ਼ਾਹ ਦੇ ਕੀਰਤਨ ਦੀ, ਗੁਰੂ ਪਾਤਸ਼ਾਹ ਦੀਆਂ ਵਡਿਆਈਆਂ ਦੀ। ਉਹ ਤਨ ਕਰਕੇ ਹਾਜ਼ਰ ਨਾ ਹੋਵੇ, ਪਰ ਉਹਦਾ ਮਨ ਗੁਰੂ ਦੀ ਗੋਦ ਦੇ ਵਿੱਚ ਹੋਵੇ। ਸੋ ਇਸ ਗੱਲ ਨੂੰ ਸਭ ਤੋਂ ਪਹਿਲਾਂ ਤਾਂ ਆਪਣੀ ਮਾਨਸਿਕਤਾ ਦੇ ਵਿੱਚ ਸਪਸ਼ਟ ਕਰਨਾ ਜ਼ਰੂਰੀ ਹੈ ਕਿ ਜੇਕਰ ਅਸੀਂ ਤਨ ਕਰਕੇ ਇੱਥੇ ਹਾਂ, ਗੁਰੂ ਕਿਰਪਾ ਕਰਕੇ ਮਨ ਕਰਕੇ ਵੀ ਹਾਜ਼ਰ ਹੋਣ ਦਾ ਯਤਨ ਕਰੀਏ। ਪਰਚੀਆਂ ਸਿੱਖ ਇਤਿਹਾਸ ਦਾ ਇੱਕ ਬੜਾ ਪੁਰਾਣਾ ਸਰੋਤ ਹੈ। ਪਰਚੀ ਦਾ ਭਾਵ ਹੁੰਦਾ ਹੈ ਜਾਣਕਾਰੀ ਦੇਣੀ। ਪਰਚੀਆਂ ਭਾਈ ਕਨ੍ਹਈਆ ਜੀ, ਪਰਚੀਆਂ ਭਾਈ ਸਹਿਜ ਰਾਮ, ਪਰਚੀਆਂ ਭਾਈ ਸੇਵਾ ਰਾਮ, ਸਿੱਖ ਇਤਿਹਾਸ ਦਾ ਬੜਾ ਵਧੀਆ ਸਰੋਤ ਹੈ, ਜਿਸ ਤਰ੍ਹਾਂ ਸਾਡੀਆਂ ਜਨਮ ਸਾਖੀਆਂ ਨੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਦੀ ਇੱਕ ਬੜੀ ਪਿਆਰੀ ਘਟਨਾ ਦਾ ਜ਼ਿਕਰ ਉਸ ਦੇ ਵਿੱਚ ਹੈ। ਦੋ ਭਰਾ ਆਪਸ ਦੇ ਵਿੱਚ ਸਲਾਹ ਕਰਦੇ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ ਜਾਣ। ਉਹਨਾਂ ਸਮਿਆਂ ਦੇ ਵਿੱਚ ਆਵਾਜਾਈ ਦਾ ਸਾਧਨ ਘੋੜੇ ਹੀ ਸੀ। ਘੋੜਿਆਂ ਤੇ ਕਾਠੀਆਂ ਪਾਈਆਂ, ਅਨੰਦਪੁਰ ਸਾਹਿਬ ਨੂੰ ਚੱਲ ਪਏ। ਰਸਤੇ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਆਮ ਪੇਂਡੂ ਸੱਭਿਆਚਾਰ 'ਚ ਮਨੋਰੰਜਨ ਦਾ ਸਾਧਨ ਮੇਲੇ ਹੀ ਹੋਇਆ ਕਰਦੇ ਸੀ। ਇੱਕ ਮੇਲਾ ਲੱਗਾ, ਛੋਟਾ ਭਰਾ ਵੱਡੇ ਭਰਾ ਨੂੰ ਕਹਿੰਦਾ, ਅਨੰਦਪੁਰ ਸਾਹਿਬ ਤਾਂ ਫੇਰ ਵੀ ਚਲੇ ਜਾਵਾਂਗੇ, ਗੁਰੂ ਪਾਤਸ਼ਾਹ ਤਾਂ ਉੱਥੇ ਹੀ ਨੇ, ਜਾ ਕੇ ਦੀਦਾਰ ਫਿਰ ਵੀ ਕਰ ਲਵਾਂਗੇ, ਅੱਜ ਮੇਲਾ ਵੇਖਿਆ ਜਾਵੇ। ਵੱਡਾ ਕਹਿੰਦਾ ਕਿ ਨਹੀਂ, ਘਰੋਂ ਚੱਲਣ ਤੋਂ ਪਹਿਲਾਂ ਸਾਡਾ ਸੰਕਲਪ ਕੀ ਸੀ? ਅਸੀਂ ਮਨ ਦੇ ਵਿੱਚ ਇਹ ਧਾਰ ਕੇ ਤੁਰੇ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਜਾਣਾ। ਇਸੇ ਗੱਲ ਤੋਂ ਆਪਸ ਵਿੱਚ ਤਫਰਕਾਤ ਪੈਦਾ ਹੋ ਗਏ। ਛੋਟਾ ਕਹਿੰਦਾ ਹੈ ਕਿ ਮੈਂ ਮੇਲਾ ਵੇਖਣਾ ਹੈ, ਵੱਡਾ ਕਹਿੰਦਾ ਹੈ ਕਿ ਗੁਰੂ ਪਾਤਸ਼ਾਹ ਦੇ ਦਰਬਾਰ 'ਚ ਜਾਣਾ ਹੈ। ਅਖੀਰ ਫੈਸਲਾ ਇਹ ਹੋਇਆ ਕਿ ਠੀਕ, ਮੈਂ ਅਨੰਦਪੁਰ ਸਾਹਿਬ ਜਾ ਰਿਹਾ, ਤੂੰ ਮੇਲਾ ਵੇਖਣਾ, ਮੇਲਾ ਵੇਖ। ਉਹ ਅਨੰਦਪੁਰ ਸਾਹਿਬ ਪਹੁੰਚ ਗਿਆ, ਗੁਰੂ ਪਾਤਸ਼ਾਹ ਦੇ ਦਰਬਾਰ 'ਚ ਬੈਠਾ।
ਜਿਹੜਾ ਮੇਲਾ ਵੇਖ ਰਿਹਾ ਹੈ, ਉਹ ਉਸ ਮੇਲੇ ਦੇ ਵਿੱਚ ਕਠਪੁਤਲੀਆਂ ਦਾ ਖੇਡ ਵੇਖ ਰਿਹਾ ਕਿ ਕਠਪੁਤਲੀਆਂ ਨੂੰ ਕਿਵੇਂ ਨਚਾਇਆ ਜਾ ਰਿਹਾ। ਹੁਣ ਵੇਖ ਤੇ ਉਹ ਕਠਪੁਤਲੀਆਂ ਦਾ ਨਾਚ ਰਿਹਾ ਹੈ, ਤੇ ਵੇਖਿਆ ਜਦੋਂ ਕਿ ਇੱਕ ਤਾਰ ਦੇ ਨਾਲ ਉਹਨਾਂ ਨੂੰ ਨਚਾਇਆ ਜਾ ਰਿਹਾ ਹੈ, ਤੇ ਉਹ ਮਨ ਦੇ ਵਿੱਚ ਪਤਾ ਕੀ ਸੋਚ ਰਿਹਾ ਹੈ? ਐ ਕਲਗੀਧਰ ਪਾਤਸ਼ਾਹ, ਅਸੀਂ ਵੀ ਤੇਰੇ ਹੱਥਾਂ ਦੀਆਂ ਕਠਪੁਤਲੀਆਂ, ਇਹ ਤਾਂ ਤੇਰੀ ਰਜ਼ਾ ਹੈ ਨਾ, ਸਾਨੂੰ ਰਬਾਬ ਦੀ ਤਾਰ ਤੇ ਨਚਾ ਲੈ ਤੇ ਚਾਹੇ ਤੇਗ ਦੀ ਤਾਰ ਤੇ ਨਚਾ ਲੈ। ਤੇ ਜਿਹੜਾ ਗੁਰੂ ਪਾਤਸ਼ਾਹ ਦੇ ਦਰਬਾਰ 'ਚ ਬੈਠਾ ਹੈ, ਉਹ ਪਤਾ ਕੀ ਸੋਚ ਰਿਹਾ ਹੈ ਕਿ ਜਿਹੜਾ ਮੇਲੇ ਦੇ ਵਿੱਚ ਰਹਿ ਗਿਆ ਛੋਟਾ, ਪਤਾ ਨਹੀਂ ਕੀ ਕੁਝ ਵੇਖਦਾ ਹੋਵੇਗਾ, ਪਤਾ ਨਹੀਂ ਕੀ ਕੁਝ ਖਾਂਦਾ ਹੋਵੇਗਾ। ਜਿਹੜਾ ਮੇਲੇ ਦੇ ਵਿੱਚ ਹੈ, ਉਹਦਾ ਮਨ ਗੁਰੂ ਦੀ ਯਾਦ ਦੇ ਵਿੱਚ ਹੈ। ਜਿਹੜਾ ਸਰੀਰ ਕਰਕੇ ਗੁਰੂ ਦੇ ਦਰਬਾਰ 'ਚ ਬੈਠਾ, ਉਹਦਾ ਮਨ ਮੇਲੇ ਦੇ ਵਿੱਚ ਹੈ। ਦਰਬਾਰ ਦੀ ਸਮਾਪਤੀ ਹੋਈ। ਸੁਭਾਵਿਕ ਸਾਡੀ ਮਾਨਸਿਕਤਾ ਦੇ ਵਿੱਚ ਇੱਕ ਸ਼ਿਕਾਇਤ ਕਰਨ ਦਾ ਅੰਸ਼ ਹੁੰਦਾ ਹੈ, ਆਪਣੀ ਵਡਿਆਈ ਦਾ ਅੰਸ਼ ਹੁੰਦਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਖੜਾ ਹੋਇਆ, ਪਾਤਸ਼ਾਹ ਜੀ, ਮੇਰਾ ਛੋਟਾ ਭਰਾ ਵੀ ਨਾਲ ਤੁਰਿਆ ਸੀ, ਛੋਟਾ ਹੋਣ ਕਰਕੇ ਸੁਭਾਅ ਦਾ ਥੋੜਾ ਚੰਚਲ ਹੈ, ਚੰਚਲਾਈ ਆਈ, ਵੇਖਣ ਵਾਸਤੇ ਮੇਲਾ ਰਸਤੇ 'ਚ ਰੁਕ ਗਿਆ ਹੈ, ਮੈਂ ਤੁਹਾਡੇ ਦਵਾਰ 'ਚ ਆ ਗਿਆ, ਮੈਂ ਤੁਹਾਡੇ ਦਰਸ਼ਨ ਦੀਦਾਰ ਕਰਨ ਵਾਸਤੇ ਆ ਗਿਆ, ਮੇਲੇ 'ਚ ਰੁਕ ਗਿਆ। ਤੇ ਮੁਸਕਰਾ ਕੇ ਕਹਿੰਦੇ ਨੇ, ਪਾਤਸ਼ਾਹ ਪਿਆਰਿਆ, ਤੂੰ ਸਰੀਰ ਕਰਕੇ ਤਾਂ ਗੁਰੂ ਦੇ ਕੋਲ ਸੀ, ਪਰ ਤੇਰਾ ਮਨ ਮੇਲੇ 'ਚ ਸੀ, ਤੇ ਜਿਹੜਾ ਮੇਲੇ ਦੇ ਵਿੱਚ ਹੀ ਨਾ, ਉਹਦਾ ਮਨ ਮੇਰੇ ਚਰਨਾਂ ਦੇ ਨਾਲ ਜੁੜਿਆ ਹੋਇਆ ਸੀ। ਸੋ ਗੁਰੂ ਕਿਰਪਾ ਕਰੇ, ਅਸੀਂ ਜਦੋਂ ਗੁਰੂ ਦੀ ਗੋਦ ਦੇ ਵਿੱਚ ਬੈਠਦੇ ਹਾਂ, ਜੇਕਰ ਤਨ ਕਰਕੇ ਬੈਠੇ ਹਾਂ ਤੇ ਸਾਡਾ ਮਨ ਵੀ ਇੱਥੇ ਹੋਵੇ। ਕੋਸ਼ਿਸ਼ ਤਾਂ ਕਰੀਏ, ਯਤਨ ਤਾਂ ਕਰੀਏ, ਕਿਉਂਕਿ ਗੁਰੂ ਦੀ ਗੋਦ ਦੇ ਵਿੱਚ ਜਦੋਂ ਅਸੀਂ ਬੈਠਦੇ ਹਾਂ, ਦਰਅਸਲ ਸਾਡਾ ਬੈਠਣ ਦਾ ਮਕਸਦ ਇਤਿਹਾਸ, ਗੁਰ ਇਤਿਹਾਸ, ਪਰੰਪਰਾਵਾਂ, ਮਰਿਆਦਾ ਤੇ ਗੁਰਬਾਣੀ ਦੀ ਕਥਾ ਸਰਵਣ ਕਰਨਾ ਹੁੰਦਾ ਹੈ। ਉਹਦੇ ਨਾਲ ਨਾਲ ਆਪੇ ਦਾ ਚਿੰਤਨ ਕਰਨਾ ਵੀ ਹੁੰਦਾ ਹੈ ਕਿ ਅਸੀਂ ਕਿੱਥੇ ਖੜੇ ਹਾਂ, ਅਸੀਂ ਕਿੱਥੇ ਖੜੇ ਹਾਂ। ਸਭ ਤੋਂ ਜਿਹੜਾ ਅਹਿਮ ਸਵਾਲ ਹੈ, ਉਹ ਸਾਡੇ ਮਨ ਦੇ ਵਿੱਚ ਇਹ ਆਉਣਾ ਚਾਹੀਦਾ ਹੈ ਕਿ ਅਸੀਂ ਕਿੱਥੇ ਖੜੇ ਹਾਂ। ਤੇ ਜਦੋਂ ਅਸੀਂ ਸਮੂਹਿਕ ਤੌਰ ਤੇ ਆਪਣੀ ਕੌਮ ਦੀ ਗੱਲ ਕਰਦੇ ਹਾਂ ਤੇ ਵਿਅਕਤੀਗਤ ਰੂਪ 'ਚ ਛੱਡ ਵੀ ਦਈਏ ਵੀ ਇਕੱਲਾ ਮਨੁੱਖ ਸੋਚੇ ਮੈਂ ਕਿੱਥੇ ਖੜਾ ਹੈ, ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਕਿ ਪੰਜਾਬ ਦੀਆਂ ਸਮੱਸਿਆਵਾਂ ਕੀ ਨੇ ਤੇ ਅੱਜ ਸਾਡੀ ਕੌਮ ਕਿੱਥੇ ਖੜੀ ਹੈ। ਇਹ ਸਾਨੂੰ ਸਾਰਿਆਂ ਨੂੰ ਚਿੰਤਨ ਕਰਨ ਦੀ ਲੋੜ ਹੈ।
ਗੁਰਦੇਵ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਨੇ ਸਾਡੀ ਝੋਲੀ ਦੇ ਵਿੱਚ ਗੁਰਮੁਖੀ ਲਿਪੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਲਿਪੀ ਦੇ ਰੂਪ 'ਚ ਬਖਸ਼ੇ ਹੋਏ ਵਾਰਤਕ ਰੂਪ 'ਚ ਹੁਕਮਨਾਮੇ, ਔਰ ਸਾਰੇ ਗੁਰੂ ਸਾਹਿਬਾਨ ਨੇ ਉਚਾਰੀ ਹੋਈ ਧੁਰ ਕੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਸ ਲਿਪੀ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੀ। ਸਾਡੀ ਪੰਜਾਬੀ ਬੋਲੀ ਦੁਨੀਆ ਦੀਆਂ ਬੋਲੀਆਂ ਤੋਂ ਵੱਧ ਸੱਭਿਅਕ ਤੇ ਪਿਆਰੀ ਬੋਲੀ ਹੈ। ਪਰ ਅੱਜ ਅਸੀਂ ਆਪਣੇ ਘਰਾਂ 'ਚ ਝਾਤੀ ਮਾਰਨ ਦਾ ਯਤਨ ਕਰੀਏ, ਘਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਭਈਆ ਰੱਖ ਲਈਏ ਨਾ, ਸਾਰੇ ਟੱਬਰ ਦਾ ਯਤਨ ਹੁੰਦਾ ਕਿ ਉਹਦੇ ਨਾਲ ਹਿੰਦੀ ਬੋਲੀ ਜਾਵੇ। ਲੋੜ ਉਹਦੀ ਹੈ ਪੰਜਾਬੀ ਸਿੱਖਣੀ। ਸਾਡੇ ਬੱਚੇ ਕਨਵੈਂਟ ਸਕੂਲਾਂ 'ਚ ਜਾ ਰਹੇ ਨੇ, ਚਾਹੇ ਉਹ ਡੀਏਵੀ ਸਕੂਲਾਂ 'ਚ ਜਾ ਰਹੇ ਨੇ। ਅਸੀਂ ਘਰ ਦੇ ਵਿੱਚ ਹੀ ਬੱਚੇ ਦੇ ਨਾਲ ਹਿੰਦੀ ਬੋਲਣੀ ਸ਼ੁਰੂ ਕਰ ਦਿੱਤੀ। ਸਾਡੀ ਇਸ ਮਾਂ ਬੋਲੀ ਦਾ ਹੌਲੀ ਹੌਲੀ ਵਿਨਾਸ਼ ਹੁੰਦਾ ਜਾ ਰਿਹਾ। ਪਿੱਛੇ ਜੇ ਦੁਨੀਆ ਦੀਆਂ ਬੋਲੀਆਂ ਦੇ ਬਾਰੇ ਵਿਸ਼ਵ ਸੰਸਥਾ, ਜਿਸ ਨੂੰ ਯੂ ਐਨ ਓ ਕਿਹਾ ਜਾਂਦਾ ਹੈ, ਉਹਨਾਂ ਦੀ ਇੱਕ ਰਿਪੋਰਟ ਛਪੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੀਆਂ ਖਤਮ ਹੋ ਜਾਣੀਆਂ ਬੋਲੀਆਂ ਜਿਹੜੀਆਂ ਨੇ, ਉਹਨਾਂ 'ਚ ਪੰਜਾਬੀ ਵੀ ਹੈ। ਖਤਮ ਕਰ ਕੌਣ ਰਿਹਾ ਹੈ? ਸਵਾਲ ਸਾਡੇ ਸਾਹਮਣੇ ਇਹ ਹੈ। ਅਸੀਂ ਆਪ ਖਤਮ ਕਰ ਰਹੇ ਹਾਂ। ਦੁਨੀਆ ਦੀ ਪਹਿਲੀ ਐਸੀ ਬੋਲੀ ਜਿਸ ਬੋਲੀ ਦੇ ਵਿੱਚ ਦੁਨੀਆ ਦੀ ਕਿਸੇ ਵੀ ਭਾਸ਼ਾ ਦੇ ਵਿੱਚ ਉਚਾਰੇ ਜਾਣ ਵਾਲੇ ਸ਼ਬਦ ਦਾ ਅੱਖਰ ਮੌਜੂਦ ਹੈ। ਤੁਸੀਂ ਚੀਨ ਚਲੇ ਜਾਓ, ਤੁਹਾਨੂੰ ਚੀਨੀ ਭਾਸ਼ਾ ਬੋਲਣ 'ਚ ਕੋਈ ਤੰਗੀ ਨਹੀਂ। ਤੁਸੀਂ ਅਰਬ ਦੇ ਵਿੱਚ ਚਲੇ ਜਾਓ, ਤੁਹਾਨੂੰ ਅਰਬੀ ਬੋਲਣ 'ਚ ਕੋਈ ਤੰਗੀ ਨਹੀਂ। ਈਰਾਨ 'ਚ ਚਲੇ ਜਾਓ, ਤੁਹਾਨੂੰ ਫਾਰਸੀ ਬੋਲਣ ਦੀ ਕੋਈ ਤੰਗੀ ਨਹੀਂ, ਕੁਛ ਚਿਰ ਸਿੱਖਣ ਨੂੰ ਜ਼ਰੂਰ ਲੱਗਦਾ ਹੈ। ਤੁਸੀਂ ਯੂਰਪ ਚਲੇ ਜਾਓ, ਉੱਥੋਂ ਦੀ ਕੋਈ ਵੀ ਸਥਾਨਕ ਭਾਸ਼ਾ, ਉਹ ਚਾਹੇ ਜਰਮਨ ਦੀ ਹੋਵੇ ਚਾਹੇ ਫਰਾਂਸ ਦੀ ਹੋਵੇ, ਤੁਹਾਨੂੰ ਕੋਈ ਸਮੱਸਿਆ ਨਹੀਂ। ਅਮਰੀਕਾ, ਕੈਨੇਡਾ ਚਲੇ ਜਾਂਦੇ ਹੋ, ਤੁਸੀਂ ਅੰਗਰੇਜ਼ੀ ਬੋਲ ਲੈਂਦੇ। ਉਹਦਾ ਕਾਰਨ ਕੀ ਹੈ? ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜੀ ਬੋਲੀ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਦੇ ਵਿੱਚ ਬਖਸ਼ਿਸ਼ ਦੇ ਰੂਪ ਚ ਪਾਈ, ਉਹਦੇ 'ਚ ਹਰ ਆਵਾਜ਼ ਦੀ ਸੰਪੂਰਨਤਾ ਹੈ। ਕਹੋ ਕਿਸੇ ਅੰਗਰੇਜ਼ ਨੂੰ ਸੜਕ ਲਿਖ ਕੇ ਵਿਖਾ ਦੇ, ਰਾੜਾ ਅੱਖਰ ਨਹੀਂ ਉਹਦੇ ਕੋਲ, ਨਹੀਂ ਲਿਖ ਸਕਦਾ। ਦੁਨੀਆ ਦੀਆਂ ਬਹੁਤ ਸਾਰੀਆਂ ਬੋਲੀਆਂ ਦੇ ਵਿੱਚ ਬਹੁਤ ਸਾਰੀਆਂ ਆਵਾਜ਼ਾਂ ਨੂੰ ਉਚਾਰਨ ਵਾਲੇ ਅੱਖਰ ਨਹੀਂ ਨੇ, ਇੱਕ ਸਾਡੀ ਮਾਂ ਬੋਲੀ ਹੈ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਸੰਪੂਰਨ ਹੈ। ਦੁਨੀਆ ਦੀ ਹਰ ਬੋਲੀ ਦੇ ਵਿੱਚ ਜਿਹੜਾ ਵੀ ਉਚਾਰਨ ਹੈ, ਉਸ ਉਚਾਰਨ ਦੇ ਵਾਸਤੇ ਤੁਹਾਡੇ ਕੋਲ ਅੱਖਰ ਮੌਜੂਦ ਨੇ। ਤੇ ਅੱਜ ਅਸੀਂ ਇਸ ਬੋਲੀ ਨੂੰ ਹੌਲੀ ਹੌਲੀ ਛੱਡਣਾ ਸ਼ੁਰੂ ਕਰ ਦਿੱਤਾ। ਅਸੀਂ ਆਪਣੇ ਬੱਚਿਆਂ ਨੂੰ ਇਹ ਨਹੀਂ ਦੱਸਿਆ ਕਿ ਅਸੀਂ ਘਰ ਦੇ ਵਿੱਚ ਮਾਂ ਬੋਲੀ ਬੋਲਣੀ ਹੈ। ਅਸੀਂ ਉਹਨਾਂ ਦੇ ਨਾਲ ਸਕੂਲੋਂ ਆਉਣ ਤੋਂ ਬਾਅਦ ਹਿੰਦੀ ਬੋਲਣੀ ਸ਼ੁਰੂ ਕਰ ਦਿੱਤੀ। ਫਿਰ ਜੇ ਅਸੀਂ ਕਹਿੰਦੇ ਹਾਂ ਕਿ ਸਾਡੀ ਮਾਂ ਬੋਲੀ ਖਤਮ ਹੋ ਰਹੀ ਹੈ, ਤੇ ਫਿਰ ਦੋਸ਼ੀ ਕੌਣ ਹੈ? ਦੋਸ਼ੀ ਤੇ ਅਸੀਂ ਖੁਦ ਹਾਂ। ਦੁਨੀਆ ਦੇ ਲੋਕ ਆਪਣੀ ਬੋਲੀ ਨੂੰ ਪਿਆਰ ਕਿੰਨਾ ਕਰਦੇ ਨੇ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਹਾਂ। ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਬਰੀ ਮਸਜਿਦ, ਜਿਸ ਨੂੰ ਢਾਹ ਕੇ ਰਾਮ ਮੰਦਰ ਉਸਾਰ ਦਿੱਤਾ ਗਿਆ, ਉਹਦਾ ਕੇਸ ਚੱਲ ਰਿਹਾ ਸੀ। ਮੈਂ ਉਹਦੇ ਬਾਰੇ ਇੱਕ ਖੋਜ ਪੇਪਰ ਲਿਖਿਆ ਜਿਹੜਾ ਪੰਜਾਬੀ ਦੇ ਵਿੱਚ ਵੀ, ਅੰਗਰੇਜ਼ੀ ਦੇ ਵਿੱਚ ਵੀ ਛਪਿਆ। ਤੇ ਮੁਸਲਮਾਨਾਂ ਦੀ ਸੰਸਥਾ ਦਿਓਬੰਦ ਦੇ ਵਿੱਚ ਜਾਮੀਆ ਦਾਰੁਲ ਉਲੂਮ ਦਿਓਬੰਦ, ਉਹਨਾਂ ਨੇ ਮੈਨੂੰ ਉੱਥੇ ਬੁਲਾ ਲਿਆ, ਕਿਉਂਕਿ ਉਹ ਖੋਜ ਪੱਤਰ ਜਿਹੜਾ ਮੇਰਾ ਸੀ ਉਹ ਉਹਨਾਂ ਦੇ ਕੰਮ ਦਾ ਸੀ ਕਿ ਉਹਦੇ ਵਿੱਚ ਮੈਂ ਸਿੱਧ ਕੀਤਾ ਸੀ ਕਿ ਅਸਲ ਦੇ ਵਿੱਚ ਸਕੰਦ ਪੁਰਾਣ ਦੇ ਵਿੱਚ ਤਬਦੀਲੀਆਂ ਕਿਵੇਂ ਹੋਈਆਂ ਔਰ ਕਿਸ ਤਰ੍ਹਾਂ ਦੇ ਨਾਲ ਇਹਨਾਂ ਪੁਰਾਣਾਂ ਦੇ ਵਿੱਚ ਤਬਦੀਲੀਆਂ ਕਰਕੇ ਉਸ ਮਸਜਿਦ ਨੂੰ ਢਾਉਣ ਦਾ ਆਧਾਰ ਤਿਆਰ ਕੀਤਾ ਗਿਆ। ਮੈਂ ਜਦੋਂ ਸਹਾਰਨਪੁਰ ਦੇ ਕੋਲ ਗਿਆ ਤੇ ਮੈਂ ਫੋਨ ਕੀਤਾ ਉੱਥੋਂ ਦੇ ਪੀ ਆਰ ਓ ਸੀ ਆਦਿਲ ਸਦੀਕੀ, ਮੈਂ ਫੋਨ ਕੀਤਾ ਜੀ ਮੈਂ ਸਹਾਰਨਪੁਰ ਆ ਗਿਆ, ਮੈਂ ਤੁਹਾਡੇ ਕੋਲ ਪਹੁੰਚ ਰਿਹਾ। ਉਹ ਕਹਿੰਦੇ ਠੀਕ ਹੈ, ਤੁਸੀਂ ਮੇਰੇ ਸਿੱਧੇ ਘਰ ਹੀ ਆ ਜਾਓ। ਮੈਂ ਜਦੋਂ ਜਾਮੀਆ ਦਾਰੁਲ ਇਲਮ ਇਸ ਵੇਲੇ ਏਸ਼ੀਆ ਦੀ ਸਭ ਤੋਂ ਵੱਡੀ ਇਸਲਾਮ ਦੀ ਯੂਨੀਵਰਸਿਟੀ ਮੰਨੀ ਜਾਂਦੀ ਹੈ। ਇਸਲਾਮ ਦੇ ਵਿੱਚ ਕੋਈ ਵੀ ਮਸਲਾ ਖੜਾ ਖੜਾ ਹੁੰਦਾ ਹੈ, ਫਤਵਾ ਉੱਥੋਂ ਜਾਰੀ ਹੁੰਦਾ ਹੈ। ਔਰ ਉਹਦੀ ਵਿਸ਼ੇਸ਼ਤਾ ਇਹ ਹੈ ਕਿ ਉਸ ਯੂਨੀਵਰਸਿਟੀ ਦੇ ਵਿੱਚ ਅਰਬ ਦੇ ਕਰੋੜਾਂਪਤੀ, ਅਰਬਾਂਪਤੀ, ਖਰਬਾਂਪਤੀ ਜਿਹੜਾ ਅਮੀਰ, ਉਹਦਾ ਬੱਚਾ ਵੀ ਪੜ੍ਹ ਰਿਹਾ ਹੈ ਤੇ ਇੱਕ ਰਿਕਸ਼ੇ ਵਾਲੇ ਮੁਸਲਮਾਨ ਦਾ ਬੱਚਾ ਵੀ ਪੜ੍ਹ ਰਿਹਾ ਹੈ, ਪਰ ਦੋਵੇਂ ਇੱਕੋ ਤਰ੍ਹਾਂ ਦਾ ਕੱਪੜਾ ਤੇ ਇੱਕੋ ਤਰ੍ਹਾਂ ਦੀ ਟੋਪੀ ਤੇ ਇੱਕੋ ਜਿਹੀ ਚੱਪਲ ਪਾਉਣਗੇ। ਉੱਥੇ ਕੋਈ ਅਮੀਰੀ ਦਾ ਵਿਖਾਵਾ ਨਹੀਂ ਕਰ ਸਕਦਾ। ਮੈਂ ਜਦੋਂ ਉਸ ਉਹਨਾਂ ਦੀ ਸੰਸਥਾ ਦੇ ਅੰਦਰ ਗਿਆ ਤੇ ਅਜ਼ਾਨ, ਨਮਾਜ਼ ਦਾ ਟਾਈਮ ਹੋ ਗਿਆ ਤੇ ਮਸਜਿਦ ਦੇ ਵਿੱਚੋਂ ਅਜ਼ਾਨ ਦੇ ਦਿੱਤੀ ਗਈ। ਅਜ਼ਾਨ ਦਾ ਭਾਵ ਹੁੰਦਾ ਕਿ ਹੁਣ ਮਸਜਿਦ ਦਾ ਵਕਤ, ਨਮਾਜ਼ ਦੇ ਵਿੱਚ ਵਕਤ ਹੋ ਗਿਆ ਹੈ। ਅਸੀਂ ਪੰਜਾਬੀ 'ਚ ਬਾਂਗ ਦੇਣੀ ਕਹਿ ਦਿੰਦੇ ਹਾਂ, ਉਹ ਅਜ਼ਾਨ ਕਹਿੰਦੇ ਨੇ। ਉਹਨਾਂ ਦੇ ਮੁਅੱਜ਼ਨ ਨੇ ਅਜ਼ਾਨ ਦੇ ਦਿੱਤੀ।
ਗਲਤੀ ਮੇਰੀ ਕਿ ਮੈਨੂੰ ਉੱਥੇ ਰੁਕ ਜਾਣਾ ਚਾਹੀਦਾ ਸੀ ਕਿ ਉਹ ਹੁਣ ਨਮਾਜ਼ ਪੜ੍ਹ ਰਹੇ ਹੋਣਗੇ, ਮੈਨੂੰ ਉਹਨਾਂ ਦੇ ਘਰ ਨਹੀਂ ਜਾਣਾ ਚਾਹੀਦਾ। ਮੈਂ ਚਲਾ ਗਿਆ, ਮੈਂ ਜਾ ਕੇ ਉਹਨਾਂ ਦੀ ਘੰਟੀ ਵਜਾਈ, ਕੋਈ ਬਾਹਰ ਨਾ ਆਇਆ। ਦੂਜੀ ਵਾਰੀ, ਤੀਜੀ ਵਾਰੀ, ਆਪਣੀ ਪੰਜਾਬੀਆਂ ਦੀ ਆਦਤ ਹੈ ਕਿ ਉਨਾ ਚਿਰ ਹੱਥ ਨਹੀਂ ਚੁੱਕਣਾ ਜਿੰਨਾ ਚਿਰ ਉਹਨਾਂ ਦੀ ਘੰਟੀ ਸੜ ਨਹੀਂ ਜਾਂਦੀ। ਮੈਂ ਇੱਕ ਲੰਬੀ ਬੈਲ ਦਿੱਤੀ, ਉਹਨਾਂ ਦੀ ਸੱਤ ਕੁ ਸਾਲ ਦੀ ਬੱਚੀ ਬਾਹਰ ਆਈ ਤੇ ਮੈਂ ਕਿਹਾ, ਬੇਟੇ ਤੇਰੇ ਪਾਪਾ ਘਰ ਹੈ? ਕਹਿੰਦੀ, ਸਰਦਾਰ ਜੀ ਆਪਕੋ ਗਲਤੀ ਲੱਗੀ, ਮੇਰੇ ਪਾਪਾ ਨਹੀਂ ਹੈ। ਮੈਂ ਕਿਹਾ, ਬੇਟੇ ਇਹ ਅਦਲ ਸਦੀਕੀ ਦਾ ਘਰ ਹੈ ਨਾ? ਕਹਿੰਦੀ, ਬਿਲਕੁਲ। ਮੈਂ ਕਿਹਾ, ਜਦੋਂ ਮੈਂ ਸਹਾਰਨਪੁਰ ਸੀ, ਮੇਰੇ ਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਮੈਨੂੰ ਟਾਈਮ ਦਿੱਤਾ ਸੀ ਕਿ ਤੁਸੀਂ ਸਾਡੇ ਘਰ ਆ ਜਾਓ, ਅਸੀਂ ਘਰ ਬਹਿ ਕੇ ਗੱਲ ਕਰਾਂਗੇ। ਕਹਿੰਦੀ, ਸਰਦਾਰ ਜੀ ਇਤਨੇ ਬੜੇ ਹੋ ਗਏ ਹੋ, ਆਪਕੋ ਨਹੀਂ ਪਤਾ ਹਮਾਰੇ ਲੋਗੋਂ ਕੇ ਪਾਪਾ ਨਹੀਂ ਹਮਾਰੇ ਅੱਬਾ ਜਾਨ ਹੋਤੇ। ਇਹ ਸੱਤ ਸਾਲ ਦੀ ਬੱਚੀ ਮੈਨੂੰ ਕਹਿ ਰਹੀ। ਉਹ ਲੋਕ ਨੇ ਜਿਹੜੇ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ। ਹਾਂ, ਮੈਨੂੰ ਦੱਸ ਦਿਓ ਸਾਡੇ ਘਰਾਂ 'ਚ ਕਿਹੜਾ ਬੱਚਾ ਮਾਤਾ ਪਿਤਾ ਕਹਿੰਦਾ ਜੀ? ਦੱਸ ਦਿਓ ਮੈਨੂੰ ਕਿ ਇੱਕ ਜਣਾ ਹੱਥ ਖੜਾ ਕਰਕੇ। ਤੁਸੀਂ, ਤੁਹਾਡੀ ਬੇਟੀ ਕਹਿੰਦੀ ਹੈ? ਬਸ ਇੱਕ। ਨਹੀਂ ਤੇ ਅਸੀਂ ਮੰਮੀ ਡੈਡੀ, ਕੀ ਇਹ ਸਾਡੀ ਬੋਲੀ ਦਾ ਸ਼ਬਦ ਹੈ? ਦਬਸਤਾਨ ਨੇ, ਮਾਫ ਕਰਨਾ, ਮੇਰਾ ਦਾਗਿਸਤਾਨ, ਰਸੂਲ ਹਮਜ਼ਾਤੋਵ ਦੀ ਇੱਕ ਕਿਤਾਬ ਹੈ, ਹੁਣ ਤਾਂ ਪੀਡੀਐਫ ਅਵੇਲੇਬਲ ਹੈ, ਉਸ ਨੂੰ ਜ਼ਰੂਰ ਪੜ੍ਹਿਓ। ਉਸ ਦੇ ਵਿੱਚ ਉਸ ਨੇ ਆਪਣੇ ਇੱਕ ਕਬੀਲੇ ਦੀ ਗੱਲ ਕੀਤੀ ਹੈ। ਮੈਂ ਇਤਿਹਾਸ ਤੋਂ ਪਹਿਲਾਂ ਬੋਲੀ ਦੀ ਗੱਲ ਇਸ ਕਰਕੇ ਲੈ ਕੇ ਸ਼ੁਰੂ ਕਰ ਲਈ ਹੈ ਕਿ ਸਾਡੇ ਸਮਾਜ ਦੀ ਸਮੱਸਿਆ ਹੈ। ਰਸੂਲ ਹਮਜ਼ਾਤੋਵ ਆਪਣੀ ਉਸ ਕਿਤਾਬ ਦੇ ਵਿੱਚ ਕਹਿੰਦਾ ਹੈ, ਕਹਿੰਦਾ ਮੇਰੇ ਕਬੀਲੇ ਦਾ ਇੱਕ ਨੌਜਵਾਨ ਰੁਜ਼ਗਾਰ ਦੇ ਵਾਸਤੇ ਘਰ ਤੋਂ ਬਾਹਰ ਚਲਾ ਗਿਆ। ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਉਹਦੀ ਕੋਈ ਖਬਰ ਸਾਰ ਨਾ ਮਿਲੀ ਤੇ ਪਰਿਵਾਰ ਨੇ ਸੋਚ ਲਿਆ ਕਿ ਬੱਚਾ ਜਾਂ ਤਾਂ ਕਿਸੇ ਦੁਸ਼ਮਣ ਨੇ ਮਾਰ ਦਿੱਤਾ ਹੈ, ਜਾਂ ਜੰਗਲ 'ਚ ਜਾਨਵਰ ਨੇ ਮਾਰ ਦਿੱਤਾ ਹੈ, ਤੇ ਜਾਂ ਫਿਰ ਬੱਚੇ ਦਾ ਕਿਸੇ ਹੋਰ ਤਰੀਕੇ ਨਾਲ ਨੁਕਸਾਨ ਹੋ ਗਿਆ। ਉਹਦੀਆਂ ਸਾਰੀਆਂ ਘਰ ਦੇ ਵਿੱਚ ਅੰਤਮ ਰਸਮਾਂ ਕਰ ਦਿੱਤੀਆਂ, ਜਿਹੜੀਆਂ ਵੀ ਕਬੀਲੇ ਦੀਆਂ ਰਸਮਾਂ ਸੀ ਕਰ ਦਿੱਤੀਆਂ। ਵਕਤ ਬੀਤਦਾ ਗਿਆ। ਵਕਤ ਜਦੋਂ ਬੀਤਦਾ ਗਿਆ ਤੇ ਰਸੂਲ ਕਹਿੰਦਾ ਹੈ ਕਿ ਤਕਰੀਬਨ ਤਿੰਨ ਦਹਾਕਿਆਂ ਬਾਅਦ, ਤੀਹ ਸਾਲਾਂ ਬਾਅਦ, ਕਹਿੰਦਾ ਮੈਂ ਯੂਰਪ ਗਿਆ। ਕਹਿੰਦਾ ਮੈਂ ਫਰਾਂਸ ਦੇ ਸ਼ਹਿਰ ਪੈਰਿਸ ਦੇ ਵਿੱਚ ਘੁੰਮ ਰਿਹਾ ਸੀ। ਕਹਿੰਦਾ ਇੱਕ ਦੁਕਾਨ ਤੇ ਖੜਾ ਸੀ, ਉਸ ਦੁਕਾਨ ਦੇ ਉੱਪਰ ਮੈਂ ਕੋਈ ਚੀਜ਼ ਖਰੀਦਣੀ ਸੀ। ਮੈਨੂੰ ਚੀਜ਼ ਨਜ਼ਰ ਆਈ, ਪਰ ਫਰਾਂਸ ਦੀ ਜ਼ਬਾਨ 'ਚ, ਫ੍ਰੈਂਚ 'ਚ ਕੀ ਕਹਿੰਦੇ ਮੈਨੂੰ ਨਹੀਂ ਸੀ ਪਤਾ। ਮੈਂ ਆਪਣੇ ਕਬੀਲੇ ਦੀ ਜ਼ਬਾਨ ਬੋਲੀ ਤੇ ਕਹਿੰਦਾ ਮੇਰੇ ਪਿੱਛੇ ਖੜਾ ਇੱਕ ਲੜਕਾ ਕਹਿੰਦਾ ਕਹਿੰਦਾ ਤੂੰ ਦਾਗਿਸਤਾਨ ਤੋਂ, ਤੂੰ ਸਾਡੇ ਕਬੀਲੇ ਚੋਂ ਆ? ਕਹਿੰਦਾ ਮੈਂ ਕਿਹਾ ਤੂੰ ਕੌਣ ਹੈ? ਕਹਿੰਦਾ ਜਦੋਂ ਗੱਲ ਖੁੱਲੀ ਤੇ ਉਹੀ ਲੜਕਾ ਸੀ ਜਿਹਦੀਆਂ ਕਬੀਲੇ 'ਚ ਸਾਰੀਆਂ ਅੰਤਮ ਰਸਮਾਂ ਕਰ ਦਿੱਤੀਆਂ ਸੀ, ਉਹ ਜਿਉਂਦਾ ਸੀ, ਉਹ ਫਰਾਂਸ ਦੇ ਵਿੱਚ ਸੀ।
ਕਹਿੰਦਾ ਉਸਨੇ ਮੈਨੂੰ ਪਛਾਣ ਲਿਆ, ਬੜੇ ਪਿਆਰ ਦੇ ਨਾਲ ਮਿਲਿਆ, ਆਪਣੇ ਘਰ ਲੈ ਗਿਆ। ਉਹਨੇ ਇੱਕ ਫ੍ਰੈਂਚ ਔਰਤ ਦੇ ਨਾਲ ਵਿਆਹ ਕਰਾਇਆ ਹੋਇਆ ਸੀ, ਬੱਚੇ ਵੀ ਸੀ ਦੋ ਤਿੰਨ। ਕਹਿੰਦਾ ਮੈਂ ਦੋ ਤਿੰਨ ਦਿਨ ਉਹਨਾਂ ਦੇ ਘਰ ਦੇ ਵਿੱਚ ਰਿਹਾ, ਚੰਗੀ ਮਹਿਮਾਨ ਨਵਾਜ਼ੀ ਕੀਤੀ ਉਹਨਾਂ ਨੇ। ਤੇ ਕਹਿੰਦਾ ਜਦੋਂ ਮੈਂ ਵਾਪਸ ਆਪਣੇ ਕਬੀਲੇ 'ਚ ਆਇਆ, ਮੈਂ ਆਪਣੇ ਘਰ ਨਹੀਂ ਗਿਆ, ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਗਿਆ। ਕਹਿੰਦਾ ਮੈਂ ਉਸ ਮਾਂ ਨੂੰ ਮਿਲਿਆ ਕਿਉਂਕਿ ਬਾਪ ਪੁੱਤਰ ਦੇ ਵਿਜੋਗ 'ਚ ਮਰ ਚੁੱਕਾ ਸੀ, ਕਿਉਂਕਿ ਪਤਾ ਹੀ ਨਹੀਂ ਸੀ ਕਿ ਪੁੱਤਰ ਸਾਡਾ ਜਿਉਂਦਾ ਹੈ। ਕਹਿੰਦਾ ਮੈਂ ਮਾਂ ਨੂੰ ਮਿਲਿਆ ਤੇ ਮੈਂ ਉਸ ਨੂੰ ਦੱਸਣਾ ਸ਼ੁਰੂ ਕੀਤਾ, ਮਾਂ ਜਿਹੜਾ ਤੇਰਾ ਪੁੱਤਰ ਇੱਥੋਂ ਚਲਾ ਗਿਆ ਸੀ ਅੱਜ ਉਹ ਜਿਉਂਦਾ ਹੈ। ਕਹਿੰਦਾ ਮਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ, ਉਹਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ। ਕੁਦਰਤਨ ਚਾਲੀ ਸਾਲ ਬਾਅਦ ਮਾਂ ਨੂੰ ਪਤਾ ਲੱਗੇ ਮੇਰਾ ਪੁੱਤ ਜਿਉਂਦਾ ਹੈ, ਉਹਦੀ ਖੁਸ਼ੀ ਨੂੰ ਕੌਣ ਬਿਆਨ ਕਰ ਸਕਦਾ ਹੈ। ਕਹਿੰਦਾ ਫਿਰ ਮੈਂ ਕਿਹਾ ਮਾਂ ਤੇਰਾ ਪੁੱਤ ਹੁਣ ਵਿਆਹਿਆ, ਤੇਰੀ ਇੱਕ ਨੂੰਹ ਵੀ ਹੈ। ਮਾਂ ਹੋਰ ਖੁਸ਼ ਹੋਈ। ਕਹਿੰਦਾ ਮਾਂ ਤੇਰੇ ਪੋਤਰੇ ਵੀ ਨੇ। ਕਹਿੰਦਾ ਮਾਂ ਬੜੀ ਖੁਸ਼। ਕਹਿੰਦਾ ਫਿਰ ਮੈਂ ਕਿਹਾ ਮਾਂ ਉਹ ਹੁਣ ਸਾਡੇ ਕਬੀਲੇ ਦਾ ਪਹਿਰਾਵਾ ਨਹੀਂ ਪਹਿਨਦਾ, ਉਹ ਹੁਣ ਉੱਥੋਂ ਦਾ ਪਹਿਰਾਵਾ ਪਹਿਨਦਾ, ਤੇ ਹੁਣ ਉਹ ਤੇਰੀ ਨੂੰਹ ਤੇ ਤੇਰੇ ਬੱਚੇ ਬੋਲੀ ਵੀ ਉੱਥੋਂ ਦੀ ਬੋਲਦੇ ਨੇ। ਕਹਿੰਦਾ ਪਹਿਲਾਂ ਮਾਂ ਦਾ ਰੋਣ ਦਾ ਤਰੀਕਾ ਹੋਰ ਸੀ, ਪਰ ਹੁਣ ਇੱਕ ਸੱਚਮੁੱਚ ਉਹ ਦੁਹੱਥੜ ਮਾਰ ਕੇ ਰੋਈ। ਕਹਿੰਦੀ ਜਿੰਨੇ ਆਪਣੇ ਕਬੀਲੇ ਦੀ ਦਸਤਾਰ ਤੇ ਗੁਫਤਾਰ ਛੱਡ ਦਿੱਤੀ, ਉਹ ਪਹਿਲਾਂ ਤੇ ਮੇਰੀਆਂ ਯਾਦਾਂ 'ਚ ਜਿਉਂਦਾ ਸੀ, ਪਰ ਅੱਜ ਮਰ ਗਿਆ, ਅੱਜ ਮੇਰੇ ਲਈ ਉਹ ਮਰ ਗਿਆ ਜਿੰਨੇ ਆਪਣੀ ਬੋਲੀ ਨੂੰ ਛੱਡ ਦਿੱਤਾ। ਅੱਜ ਅਸੀਂ ਵੇਖੀਏ ਕਿੱਥੇ ਖੜੇ ਹਾਂ। ਗਲ 'ਚੋਂ ਔਖੇ ਹੋ ਕੇ ਅੰਗਰੇਜ਼ੀ ਤੇ ਹਿੰਦੀ ਦੇ ਸ਼ਬਦ ਕੱਢਦੇ ਹਾਂ ਵੀ ਕਿਤੇ ਅਸੀਂ ਲੋਕਾਂ 'ਚ ਇਹ ਦੱਸ ਸਕੀਏ ਵੀ ਸਾਨੂੰ ਬਹੁਤ ਅੰਗਰੇਜ਼ੀ ਬੋਲਣੀ ਆਉਂਦੀ ਹੈ। ਤੇ ਸੱਚ ਜਾਣਿਓ, ਅਸੀਂ ਉਸ ਰਾਜ ਦੇ ਵਾਰਸ ਸੀ। ਅੱਜ ਸਾਡੇ ਬੱਚੇ ਜਿਸ ਤਰ੍ਹਾਂ ਦੇ ਨਾਲ ਅੰਗਰੇਜ਼ੀ ਦਾ ਆਈਲੈਟਸ ਟੈਸਟ ਕਰਕੇ ਵਿਦੇਸ਼ ਜਾਂਦੇ ਨੇ, ਕਿਸੇ ਸਮੇਂ ਫਰਾਂਸ ਤੋਂ, ਅਮਰੀਕਾ ਤੋਂ, ਯੂਰਪ ਤੋਂ ਗੋਰੇ ਆਉਂਦੇ ਸੀ ਤੁਹਾਡੀ ਭਾਸ਼ਾ ਸਿੱਖ ਕੇ ਰਣਜੀਤ ਸਿੰਘ ਦੇ ਰਾਜ 'ਚ ਨੌਕਰੀ ਕਰਨ ਦੇ ਵਾਸਤੇ। ਤੁਸੀਂ ਉਸ ਰਾਜ ਨੂੰ ਮਾਣਿਆ, ਸਾਡੇ ਵਡੇਰਿਆਂ ਨੇ ਉਸ ਰਾਜ ਨੂੰ ਮਾਣਿਆ। ਇਹ ਗੱਲ ਵੱਖਰੀ ਕਿ ਆਪਣਿਆਂ ਦੀਆਂ ਨਦਾਨੀਆਂ, ਡੋਗਰਿਆਂ ਦੀਆਂ ਗਦਾਰੀਆਂ, ਅੰਗਰੇਜ਼ਾਂ ਦੀਆਂ ਸ਼ਰਾਰਤਾਂ, ਇਹਨਾਂ ਤਿੰਨ ਚੀਜ਼ਾਂ ਕਰਕੇ ਸਾਡੇ ਕੋਲ ਸਾਡਾ ਰਾਜ ਜਾਂਦਾ ਰਿਹਾ। ਨਹੀਂ ਤੇ ਵੇਖੀਏ ਤੇ ਸਹੀ ਸਾਡੇ ਉਹ ਜਰਨੈਲ ਕਿਸ ਤਰ੍ਹਾਂ ਦੇ ਸੀ। ਆ ਪਿੱਛੇ ਜੇ ਦੁਨੀਆ ਦੇ ਬਹੁਤ ਸਾਰੇ, ਖਾਸ ਕਰਕੇ ਆਸਟ੍ਰੇਲੀਆ ਦੇ ਵਿੱਚ ਵੀ, ਉੱਥੋਂ ਦੀਆਂ ਅਖਬਾਰਾਂ ਦੇ ਵਿੱਚ ਇੱਕ ਚਰਚਾ ਚੱਲੀ ਕਿ ਦੁਨੀਆ ਦੇ ਵਿੱਚ ਜਿਹੜੀਆਂ ਰਾਜ ਸੱਤਾ ਹੋਈਆਂ ਜਾਂ ਖਤਮ ਹੋਈਆਂ ਨੇ, ਉਹਨਾਂ ਦਾ ਸਰਵੇਖਣ ਕੀਤਾ ਜਾਵੇ ਕਿ ਦੁਨੀਆ ਦਾ ਰਾਜ ਵਧੀਆ ਰਾਜ ਕਿਸ ਨੂੰ ਕਿਹਾ ਜਾਂਦਾ ਹੈ। ਸਾਰੀ ਚੋਣ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕੋਈ ਨਹੀਂ। ਅਠਾਰਾਂ ਸੌ ਬਾਨਵੇਂ ਦੇ ਵਿੱਚ ਉਹਨਾਂ ਸਮੇਂ 'ਚ ਟਿਟਬਿਟਸ ਨਾਂ ਦੀ ਇੱਕ ਇੰਗਲੈਂਡ ਦੀ ਪੱਤਰਿਕਾ ਹੋਇਆ ਕਰਦੀ ਸੀ। ਉਹਨੇ ਇਹ ਸਰਵੇਖਣ ਕਰਾਇਆ ਸੀ ਕਿ ਦੁਨੀਆ ਦਾ ਵੱਡਾ ਜਰਨੈਲ ਕਿਹੜਾ ਹੈ। ਕਿਸੇ ਨੇ ਨਪੋਲੀਅਨ ਨੂੰ ਕਿਹਾ, ਕਿਸੇ ਨੇ ਚੰਗੇਜ਼ ਖਾਨ ਨੂੰ ਕਿਹਾ, ਕਿਸੇ ਨੇ ਡਿਊਕ ਆਫ ਵੈਲਿੰਗਟਨ ਨੂੰ ਕਿਹਾ, ਕਿਸੇ ਨੇ ਮਿਸਟਰ ਹਿਊ ਨੂੰ ਕਿਹਾ ਤੇ ਕਿਸੇ ਨੇ ਕਿਹਾ ਹਰੀ ਸਿੰਘ ਨਲੂਆ। ਅਖੀਰ ਦੇ ਵਿੱਚ ਜਦੋਂ ਉਸ ਅਖਬਾਰ ਦੇ ਸੰਪਾਦਕ ਨੇ ਆਪਣਾ ਸੰਪਾਦਕੀ ਨੋਟ ਛਾਪਿਆ ਨਾ, ਤੇ ਉਹਨੇ ਉਹਦੇ ਸ਼ਬਦ ਵਰਤੇ, ਬੇਸ਼ੱਕ ਦੁਨੀਆ ਦੇ ਆਏ ਹੋਏ ਪੱਤਰ, ਵਿਦਵਾਨਾਂ ਤੇ ਲੋਕਾਂ ਦੀ ਜਰਨੈਲਾਂ ਦੇ ਬਾਰੇ ਰਾਏ ਵੱਖ-ਵੱਖ ਹੈ, ਪਰ ਮੈਂ ਸਾਰਿਆਂ ਨੂੰ ਸਰਵੇਖਣ ਕਰਨ ਤੋਂ ਬਾਅਦ, ਘੋਖਣ ਤੋਂ ਬਾਅਦ, ਨਿਚੋੜ ਕੱਢਣ ਤੋਂ ਬਾਅਦ ਇਸ ਸਿੱਟੇ ਤੇ ਪਹੁੰਚਿਆ ਕਿ ਜੇਕਰ ਕੋਈ ਦੁਨੀਆ ਦਾ ਮਹਾਨ ਜਰਨੈਲ ਹੈ ਤੇ ਹਰੀ ਸਿੰਘ ਨਲੂਆ ਹੈ। ਕਹਿੰਦਾ ਦੁਨੀਆ ਦੇ ਵੱਡੇ ਜਰਨੈਲ ਜਿਸ ਥਾਂ ਤੇ ਆ ਕੇ ਹਾਰ ਸਵੀਕਾਰ ਕਰ ਗਏ, ਉਸ ਜਰਨੈਲ ਨੇ ਪਹਿਲਾਂ ਜਿੱਤਿਆ ਹੀ ਉਸ ਜਗ੍ਹਾ ਨੂੰ। ਅਫਗਾਨਿਸਤਾਨ ਦੇ ਇਹ ਜਿਹੜੇ ਪੰਜ ਦਰਿਆ ਦੇ ਇਲਾਕੇ ਨੇ, ਜਿੱਥੇ ਕਿਲ੍ਹਾ ਜਮਰੌਦ ਹਰੀ ਸਿੰਘ ਨਲੂਏ ਨੇ ਤਾਮੀਰ ਕਰਾਇਆ, ਉਸ ਇਲਾਕੇ ਦੇ ਵਿੱਚ ਅਮਰੀਕਾ ਦੀ ਫੌਜ ਵੀ ਆਪਣੇ ਪੈਰ ਨਹੀਂ ਲਾ ਸਕੀ। ਹਿੰਦੁਸਤਾਨ ਦੇ ਉੱਪਰ ਜਿੰਨੇ ਵੀ ਹਮਲੇ ਹੋਏ ਨੇ, ਸੱਤ ਸੌ ਦਸ ਮੁਹੰਮਦ ਬਿਨ ਕਾਸਮ ਦੇ ਹਮਲੇ, ਦਸ ਸੌ ਪੱਚੀ ਮਹਿਮੂਦ ਗਜ਼ਨੀ ਦੇ ਹਮਲੇ, ਪੰਦਰਾਂ ਸੌ ਛੱਬੀ ਬਾਬਰ ਦੇ ਹਮਲੇ, ਸਤਾਰਾਂ ਸੌ ਸੈਂਤੀ ਨਾਦਰ ਸ਼ਾਹ ਦੇ ਹਮਲੇ ਤੇ ਸਤਾਰਾਂ ਸੌ ਪਚਵੰਜਾ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ। ਜਿੰਨੇ ਵੀ ਹਮਲੇ ਹੋਏ ਨੇ, ਉਸ ਰਸਤੇ ਤੋਂ ਹੋਏ ਨੇ। ਕਿਸੇ ਨੇ ਇਹਨਾਂ ਹਮਲਾਵਰਾਂ ਨੂੰ ਰੋਕਣ ਦੀ ਜ਼ਰੂਰਤ ਨਹੀਂ ਕੀਤੀ, ਪਰ ਜਦੋਂ ਖਾਲਸੇ ਨੇ ਉੱਥੇ ਖਾਲਸਾਈ ਨਿਸ਼ਾਨ ਝੁਲਾ ਦਿੱਤਾ ਦਰਾ ਖੈਬਰ ਦੇ ਉੱਪਰ, ਉਸ ਤੋਂ ਬਾਅਦ ਅਜੇ ਤੱਕ ਉਸ ਇਲਾਕੇ 'ਚੋਂ ਹਮਲਾ ਨਹੀਂ ਹੋ ਸਕਿਆ। ਇਹ ਗੱਲ ਵੱਖਰੀ ਹੈ, ਸਾਡੇ ਰਾਜ ਦੇ ਵਿੱਚ ਬੈਠੇ ਗਦਾਰਾਂ ਦੇ ਦੇਸ਼ ਧਰੋਹ ਦੇ ਕਰਕੇ ਸਾਡਾ ਰਾਜ ਸਾਡੇ ਹੱਥੋਂ ਜਾਂਦਾ ਰਿਹਾ। ਅੱਜ ਅਸੀਂ ਅਖਬਾਰਾਂ 'ਚ ਪੜ੍ਹ ਰਹੇ ਹਾਂ, ਸਾਡਾ ਅਕਾਲ ਤਖਤ ਸਾਹਿਬ, ਸਾਡੇ ਜਥੇਦਾਰ, ਸਾਡੀਆਂ ਧਾਰਮਿਕ ਸੰਸਥਾਵਾਂ ਤੇ ਸਾਡੀਆਂ ਕੌਮ ਦੀਆਂ ਰਾਜਨੀਤਿਕ ਸੰਸਥਾਵਾਂ ਦਾ ਕੀ ਹਾਲ ਹੋਇਆ ਪਿਆ। ਉਹਦਾ ਕਾਰਨ ਕੀ ਹੈ? ਉਹਨਾਂ ਕਾਰਨਾਂ ਦਾ ਸਰਵੇਖਣ ਕਰਨ ਦੀ ਲੋੜ ਹੈ। ਪਹਿਲੀ ਗੱਲ ਤੇ ਇਹ ਕਿ ਜਥੇਦਾਰ ਜਿਸ ਤਰ੍ਹਾਂ ਦੇ ਨਾਲ ਅਕਾਲ ਤਖਤ ਸਾਹਿਬ ਦਾ ਨਿਯੁਕਤ ਕੀਤਾ ਜਾਂਦਾ ਸੀ, ਅੱਜ ਉਹ ਸਾਰਾ ਵਿਧੀ ਵਿਧਾਨ ਰਹਿ ਗਿਆ।
ਉਹ ਖਤਮ ਹੋ ਗਿਆ। ਮੈਨੂੰ ਸਿਰਫ ਇਹ ਦੱਸ ਦਿਓ ਕਿ ਦੁਨੀਆ ਦੀ ਕਿਹੜੀ ਕੌਮ ਹੈ ਜਿਸ ਕੌਮ ਦੇ ਧਾਰਮਿਕ ਸਥਾਨਾਂ ਦਾ ਪ੍ਰਬੰਧ ਵੋਟ ਤੰਤਰ ਚ ਹੁੰਦਾ ਹੈ? ਕੇਵਲ ਅਸੀਂ, ਕੇਵਲ ਸਿੱਖ। ਦੁਨੀਆ ਦੀ ਕਿਸੇ ਕੌਮ ਨੇ, ਇੰਨੀ ਤੋਂ ਇੰਨੀ ਅਮੀਰ ਕੌਮ, ਅੰਗਰੇਜ਼ਾਂ ਨੇ ਚਰਚ ਦੇ ਪ੍ਰਬੰਧ ਦੇ ਵਾਸਤੇ, ਮੁਸਲਮਾਨਾਂ ਨੇ ਮਸਜਿਦਾਂ ਦੇ ਪ੍ਰਬੰਧ ਦੇ ਵਾਸਤੇ, ਇਸੇ ਦੇਸ਼ ਦੇ ਵਿੱਚ ਹਿੰਦੂਆਂ ਨੇ ਮੰਦਰਾਂ ਦੇ ਪ੍ਰਬੰਧ ਦੇ ਵਾਸਤੇ ਇਲੈਕਸ਼ਨ ਸਿਸਟਮ ਨੂੰ ਸਵੀਕਾਰ ਨਹੀਂ ਕੀਤਾ। ਅਸੀਂ ਉਹਦੇ ਵਿੱਚੋਂ ਹੀ ਆਪਣੇ ਅਹੁਦੇ ਕੱਢੇ। ਤੇ ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ, ਉਹਦੇ ਪਿੱਛੇ ਕਾਰਨ ਕੀ ਹੈ? ਕਿ ਤੁਹਾਡਾ ਰਾਜਾ ਖੜਾ ਸੀ, ਤੁਹਾਡਾ ਸਟੇਟ ਸੀ ਤੇ ਉਹ ਵੀ ਉਸ ਦਾ ਸਤਿਕਾਰ ਕਰਦਾ ਸੀ। ਕੋਈ ਗੱਲ ਹੋਈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਤਲਬ ਹੋਣ ਦਾ ਹੁਕਮ ਜਾਰੀ ਹੋਇਆ। ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦੀ ਸੇਵਾ ਉਸ ਵੇਲੇ ਅਕਾਲੀ ਫੂਲਾ ਸਿੰਘ ਨਿਭਾ ਰਹੇ ਸੀ। ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਆਇਆ। ਜਦੋਂ ਦਰਬਾਰ ਸਾਹਿਬ ਆਇਆ ਕਰਦਾ ਸੀ ਤਾਂ ਸੇਵਾ 'ਚ ਖਲੋਤੇ ਸਿੱਖ ਉਸ ਨੂੰ ਫਤਿਹ ਬੁਲਾਉਂਦੇ ਸੀ। ਅੱਜ ਕਿਸੇ ਨੇ ਫਤਿਹ ਨਹੀਂ ਬੁਲਾਈ। ਪਰਕਰਮਾ ਦੇ ਵਿੱਚ ਆਇਆ, ਪੰਜਾਬ ਦਾ ਬਾਦਸ਼ਾਹ ਹੈ, ਕਿਸੇ ਨੇ ਫਤਿਹ ਨਹੀਂ ਬੁਲਾਈ। ਆਪਣਾ ਕੜਾਹ ਪ੍ਰਸ਼ਾਦ ਕਰਾਉਣ ਲੱਗਾ ਤੇ ਉੱਥੇ ਖੜੇ ਸਿੱਖ ਨੇ ਕਹਿ ਦਿੱਤਾ, ਸ਼ੇਰੇ ਪੰਜਾਬ, ਜਿੰਨਾ ਚਿਰ ਤੱਕ ਤੂੰ ਅਕਾਲੀ ਫੂਲਾ ਸਿੰਘ ਤੋਂ ਜਾ ਕੇ ਮਾਫੀ ਨਹੀਂ ਮੰਗਦਾ, ਤੇਰਾ ਕੜਾਹ ਪ੍ਰਸ਼ਾਦ ਵੀ ਸਵੀਕਾਰ ਨਹੀਂ। ਇਹ ਸਾਡੇ ਉਸ ਸਮੇਂ ਦੇ ਉਹ ਜਥੇਦਾਰ ਸੀ ਜਿਹੜੇ ਸਾਡੀ ਮਰਿਆਦਾ ਦੇ ਉੱਪਰ ਪਹਿਰਾ ਦਿੰਦੇ ਸੀ। ਪਹਿਰਾ ਕਿਉਂ ਦਿੰਦੇ ਸੀ? ਉਹਨਾਂ ਜਥੇਦਾਰਾਂ ਦੀ ਨਾਲ ਪੰਥ ਖੜਾ ਸੀ। ਅੱਜ ਪੰਥ ਤੇ ਸੰਸਥਾਵਾਂ ਟੁੱਟਦੀਆਂ ਜਾ ਰਹੀਆਂ ਨੇ, ਖਤਮ ਹੁੰਦੀਆਂ ਜਾ ਰਹੀਆਂ ਨੇ।